8 ਕਰੋੜ ਤੋਂ ਉੱਪਰ ਦੀ ਕੀਮਤ ਜਿਹੜੀ ਹੈ, ਤੁਸੀਂ ਯੋਗਦਾਨ ਵਾਸਤੇ ਪੁੱਛ ਰਹੇ ਹੋ, ਲੋਕਾਂ ਨੂੰ ਕਹਿ ਰਹੇ ਹੋ, ਬਾਰ-ਬਾਰ ਅਵੇਅਰ ਕਰ ਰਹੇ ਹੋ, ਕੀ ਪ੍ਰੋਬਲਮ ਕੀ ਹੈ?
ਮੈਮ, ਮੇਰਾ ਨਾਮ ਮਨਪ੍ਰੀਤ ਹੈ, ਪਟਿਆਲੇ ਤੋਂ ਅਸੀਂ ਤੇ ਬੱਚੇ ਨੂੰ SMA type 1 ਦੀ ਬਿਮਾਰੀ ਹੈ, ਸਪਾਈਨਲ ਮਸਕੂਲਰ ਐਟਰੋਫੀ। ਇਹਨੂੰ ਇੰਜੈਕਸ਼ਨ ਲੱਗਣਾ ਜ਼ੋਲਗੈਨਸਮਾ, ਜੋ ਕਿ 8 ਕਰੋੜ 40 ਲੱਖ ਦਾ। ਪਹਿਲਾਂ ਇਹਦੀ ਅਮਾਉਂਟ 16 ਕਰੋੜ ਦੀ ਸੀਗੀ ਤੇ ਡਾਕਟਰ ਵੱਲੋਂ ਮਤਲਬ ਕਿ ਕੰਪਨੀ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ 8 ਕਰੋੜ 40 ਲੱਖ ਰੁਪਏ ਕੀਤੀ ਹੈ, ਇਹਦੀ ਕੋਸਟ ਬਤਾਈ ਆ ਕਿ ਜੇ ਤੁਸੀਂ ਇੰਨਾ ਕੁ ਵੀ ਕਰੋਗੇ ਤਾਂ ਤੁਹਾਡੇ ਬੱਚੇ ਨੂੰ ਇੰਜੈਕਸ਼ਨ ਮਿਲ ਜੂਗਾ। ਇਹ ਤੋਂ ਇਲਾਵਾ ਅਸੀਂ ਆਪਣੇ ਬੱਚੇ ਨੂੰ ਮਤਲਬ ਕਿ 1 ਸਾਲ ਤੋਂ ਮੈਡੀਸਨ ਦੇ ਰਹੇ ਹਾਂ, ਉਹ ਰਿਸਡੀਪਲਾਮ, ਉਹ ਵੀ ਅਸੀਂ 36 ਲੱਖ ਦੀ ਮੈਡੀਸਨ ਲੈ ਚੁੱਕੇ ਹਾਂ ਮੈਮ। ਸਾਡੇ ਕੋਲ 1 ਕਰੋੜ ਹੋ ਗਿਆ ਸੀ, 1 ਕਰੋੜ ਦੇ ਵਿੱਚੋਂ ਅਸੀਂ 36 ਲੱਖ ਦੀ ਮੈਡੀਸਨ ਲੈ ਚੁੱਕੇ ਹਾਂ ਤੇ ਹੁਣ ਸਾਡੇ ਕੋਲ 65 ਲੱਖ ਆ, ਕਿਉਂਕਿ ਬੱਚੇ ਦੀ ਹਜੇ ਮੈਡੀਸਨ ਇੰਜੈਕਸ਼ਨ ਲੱਗਣ ਤੋਂ ਬਾਅਦ ਵੀ 5 ਸਾਲ ਚੱਲੇਗੀ ਮੈਮ। ਤੇ ਮਤਲਬ ਕਿ ਇੱਕ ਬੋਟਲ 6 ਲੱਖ ਦੀ ਹੈ। ਦੇਖੋ, ਬੱਚੇ ਨੂੰ ਬੁਖਾਰ ਵੀ ਹੋ ਜੇ ਤਾਂ ਇੱਕ ਆਪਾਂ ਨੂੰ ਐ ਹੁੰਦਾ ਕਿ ਹਾਂ, ਇਹ ਬਿਲਕੁਲ ਠੀਕ ਹੋ ਜੇ, ਇਹਦੀ ਥਾਂ ਤੇ ਆਪਾਂ ਨੂੰ ਬੁਖਾਰ ਹੋ ਜੇ। ਹੁਣ ਇਹਨੂੰ ਇੰਨੀ ਵੱਡੀ ਬਿਮਾਰੀ ਹੈ ਤਾਂ ਅਸੀਂ ਪਰ ਮਤਲਬ ਕਿ ਫਿਰ ਵੀ ਅਸੀਂ ਸਟਰਗਲ ਕਰ ਰਹੇ ਹਾਂ ਕਿ ਹਾਂ, ਅਸੀਂ ਆਪਣੇ ਬੱਚੇ ਨੂੰ ਬਚਾਉਣਾ।
ਇੰਜੈਕਸ਼ਨ 8 ਕਰੋੜ ਦਾ ਹੈ ਤੇ ਡਾਕਟਰਸ ਦਾ ਕੀ ਕਹਿਣਾ ਕਿ ਉਸ ਤੋਂ ਬਾਅਦ ਇਹ ਠੀਕ ਹੋ ਜਾਏਗਾ ਬਿਲਕੁਲ?
ਜੀ ਮੈਮ, ਪਹਿਲਾਂ ਇਹਦੇ ਟੈਸਟ ਵਗੈਰਾ ਹੋਏ ਸੀਗੇ, ਉਹਦੀ ਰਿਪੋਰਟ ਬਾਹਰੋਂ ਆਈ ਸੀਗੀ ਤਾਂ ਸਾਨੂੰ ਪਰਮਿਸ਼ਨ ਮਿਲੀ ਸੀਗੀ ਕਿ ਡਾਕਟਰਾਂ ਨੇ ਕਹਿੰਦੇ ਬੱਚਾ ਇੰਜੈਕਸ਼ਨ ਲੈ ਕੇ ਬਿਲਕੁਲ ਠੀਕ ਹੋ ਜਾਏਗਾ, ਆਮ ਬੱਚੇ ਦੀ ਤਰ੍ਹਾਂ ਹੋ ਜਾਏਗਾ ਮੈਮ। ਪਹਿਲਾ ਬੱਚਾ ਮੇਰਾ ਸੀਗਾ 1.5 ਸਾਲ ਦਾ, ਉਹ ਵੀ ਸੇਮ ਪ੍ਰੋਬਲਮ ਦੇ ਵਿੱਚ ਉਹਦੀ ਡੈਥ ਹੋ ਗਈ ਸੀਗੀ ਤੇ ਹੁਣ ਇਹਨੂੰ ਬੱਚੇ ਨੂੰ ਪ੍ਰੋਬਲਮ ਦੂਜੇ ਨੂੰ ਵੀ ਸੇਮ ਹੋ ਗਈ, ਤਾਂ ਅਸੀਂ ਪਹਿਲਾਂ ਬੱਚੇ ਨੂੰ ਨਹੀਂ ਬਚਾ ਸਕੇ, ਹੁਣ ਅਸੀਂ ਆਪਣੇ ਦੂਜੇ ਬੱਚੇ ਨੂੰ ਜ਼ਰੂਰ ਬਚਾਵਾਂਗੇ, ਉਹ ਵੀ ਤੁਹਾਡੀ ਸਾਰਿਆਂ ਦੀ ਸਹਾਇਤਾ ਦੇ ਨਾਲ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਹ ਵੀਡੀਓ ਸ਼ਾਇਦ ਤੁਹਾਡੇ ਵਾਸਤੇ ਬਹੁਤ ਆਮ ਜਿਹੀ ਹੋਵੇਗੀ, ਪਰ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਪਰਿਵਾਰ ਨਾਲ ਮਿਲਾਵਾਂਗੇ, ਇੱਕ ਇਹੋ ਜਿਹੇ ਬੇਬਸ ਮਾਪਿਓ ਦੇ ਨਾਲ ਮਿਲਵਾਵਾਂਗੇ ਜੋ ਕਿ ਆਪਣੇ 2.5 ਸਾਲਾਂ ਦੇ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਇਹ ਜੱਦੋ-ਜਹਿਦ ਉਦੋਂ ਦੀ ਚੱਲ ਰਹੀ ਹੈ ਜਦੋਂ ਕਿ ਰਿਦਮਵੀਰ ਸਿੰਘ ਨੇ ਜਨਮ ਲਿੱਤਾ ਤੇ ਉਸ ਨੂੰ ਇੱਕ ਇਹੋ ਜਿਹੀ ਬਿਮਾਰੀ ਹੋਈ ਜਿਸ ਦੇ ਨਾਲ ਉਸਦੇ ਸਰੀਰ ਦੇ ਮਸਲ ਜਿਹੜੇ ਨੇ ਉਹ ਕਮਜ਼ੋਰ ਪੈਣ ਲੱਗ ਗਏ। ਜਦੋਂ ਪਤਾ ਲੱਗਿਆ ਤਾਂ ਹਰ ਮਾਪਿਓ ਇਹੀ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਸਹੀ ਸਲਾਮਤ ਰਹਿਣ, ਲੰਬੀਆਂ ਉਮਰਾਂ ਜਿਹੜੀਆਂ ਮਾਣਨ, ਪਰ ਇਸ ਬੱਚੇ ਦੀ ਮਜਬੂਰੀ ਦੇਖੋ ਜਾਂ ਮਾਪਿਓ ਜਿਹੜੇ ਨੇ ਉਹ ਕਾਫੀ ਮਜਬੂਰ ਇਸ ਵੇਲੇ ਨਜ਼ਰ ਆ ਰਹੇ ਨੇ, ਜਿਹੜੇ ਕਿ ਦਰ-ਦਰ ਤੇ ਜਾ ਕੇ ਲੋਕਾਂ ਨੂੰ ਇਹ ਕਹਿ ਰਹੇ ਨੇ ਕਿ ਇਸ ਬੱਚੇ ਦੇ ਲੱਗਣ ਵਾਲੇ ਇੰਜੈਕਸ਼ਨ, ਜਿਸ ਦੀ ਕੀਮਤ 8 ਕਰੋੜ ਤੋਂ ਉੱਪਰ ਹੈ, ਉਸ ਦੇ ਵਿੱਚ ਕੁਝ ਨਾ ਕੁਝ ਯੋਗਦਾਨ ਪਾਇਆ ਜਾਵੇ। ਤੁਸੀਂ ਸੋਚੋ ਕਿ ਆਪਣੇ ਬੱਚੇ ਦੀ ਜ਼ਿੰਦਗੀ ਹਰ ਇੱਕ ਮਾਪੇ ਨੂੰ ਪਿਆਰੀ ਹੁੰਦੀ, ਪਰ ਇਹ ਬੱਚੇ ਨੇ ਕੀ ਦੇਖਿਆ ਹਜੇ ਤੱਕ? 2.5 ਸਾਲਾਂ ਦੀ ਉਮਰ ਦੇ ਵਿੱਚ ਕੁਝ ਨਹੀਂ ਦੇਖਿਆ, ਪਰ ਇਹੋ ਜਿਹੀ ਭਿਆਨਕ ਬਿਮਾਰੀ ਦੇ ਸ਼ਿਕਾਰ ਹੋਣ ਤੋਂ ਬਾਅਦ, ਜਿਸ ਤੋਂ ਬਾਅਦ ਕਿ ਇਹ ਮਾਪਿਓ ਜਿਹੜੇ ਬੇਬਸ ਹੋ ਕੇ ਅੱਜ ਸਾਡੇ ਕੋਲ ਵੀ ਪਹੁੰਚੇ ਨੇ, ਤਾਂ ਮੈਨੂੰ ਲੱਗਦਾ ਸਾਡੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਕੁਝ ਨਾ ਕੁਝ ਯੋਗਦਾਨ ਜ਼ਰੂਰ ਪਾਣਗੇ ਤੇ ਸ਼ੇਅਰ ਜ਼ਰੂਰ ਕਰਨਗੇ ਤਾਂ ਕਿ ਇਹਨਾਂ ਦੀ ਜਿਹੜੀ ਮਜਬੂਰੀ ਹੈ, ਬੇਬਸੀ ਹੈ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਡੇ ਯੋਗਦਾਨ ਦੇ ਨਾਲ ਉਹ ਹੱਲ ਹੋ ਸਕੇ, ਬੱਚੇ ਨੂੰ ਵੀ ਮਿਲਵਾਉਂਦੇ ਹਾਂ। ਰਿਦਮਵੀਰ ਸਿੰਘ ਉਸ ਦਾ ਨਾਮ ਦੱਸਿਆ ਜਾ ਰਿਹਾ। ਤੁਸੀਂ ਇਹ ਜਿਹੜੀ ਸਟੈਂਡੀ ਦੇਖੀ ਹੈ, ਉਸ ਦੇ ਵਿੱਚ ਲਿਖਿਆ ਹੋਇਆ ਕਿ ਇਸ ਬੱਚੇ ਨੂੰ ਪ੍ਰੋਬਲਮ ਕੀ ਹੈ। SMA type 1 ਹੈ, ਜਿਸ ਦੇ ਨਾਲ ਇਸ ਦੇ ਮਸਲ ਜਿਹੜੇ ਕਾਫੀ ਕਮਜ਼ੋਰ ਹੋ ਚੁੱਕੇ ਨੇ, ਪਰ ਇਹ ਦਿਮਾਗੀ ਤੌਰ ਤੇ ਬਹੁਤ ਜ਼ਿਆਦਾ ਐਕਟਿਵ ਦੱਸਿਆ ਜਾ ਰਿਹਾ। ਹੁਣ ਮੈਂ ਗੱਲਬਾਤ ਵੀ ਕਰ ਰਹੀ ਸੀ ਤਾਂ ਮੈਨੂੰ ਕਹਿ ਰਿਹਾ ਸੀ ਕਿ ਫਿਸ਼ ਲੈ ਕੇ ਆਓ, ਤੇ ਮੇਰਾ ਜਵਾਬ ਇਹ ਸੀ ਵੀ ਮੈਂ ਫਿਸ਼ ਕਿੱਥੇ ਲੈ ਕੇ ਆਵਾਂ। ਤੁਸੀਂ ਸੋਚੋ, ਜਿਹੜਾ ਬੱਚੇ ਨੂੰ ਕੋਈ ਪ੍ਰੋਬਲਮ ਹੋਵੇ, ਉਹ ਨਾਰਮਲੀ ਗੱਲ ਵੀ ਕਰ ਰਿਹਾ ਮੇਰੇ ਨਾਲ, ਪਰ ਜੇ ਦੇਖਿਆ ਜਾਵੇ ਕਿ ਇਸ ਨੂੰ ਪ੍ਰੋਪਰ ਤੌਰ 'ਤੇ ਸਿਰਫ ਮਾਨਸਿਕ ਤੌਰ 'ਤੇ ਨਹੀਂ ਸਹੀ ਹੋਣਾ, ਫਿਜ਼ੀਕਲੀ ਵੀ ਇਹਨੂੰ ਸਟਰੋਂਗ ਹੋਣਾ ਪਵੇਗਾ, ਤਾਂ ਇਸ ਜ਼ਿੰਦਗੀ ਦੇ ਵਿੱਚ, ਇਸ ਦੁਨੀਆ ਦੇ ਵਿੱਚ ਇਹ ਸਹੀ ਤਰੀਕੇ ਨਾਲ ਵਿਚਰ ਸਕਦਾ ਹੈ। ਤੇ ਹਰ ਕੋਈ ਮਾਪਿਓ ਚਾਹੁੰਦੇ ਕਿ ਉਹਨਾਂ ਦੇ ਬੱਚੇ ਸਹੀ ਸਲਾਮਤ ਰਹਿਣ। ਤਾਂ ਮੈਮ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਕੀ ਪ੍ਰੋਬਲਮ ਹੈ ਰਿਦਮ ਨੂੰ? ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣੂ ਕਰਵਾਓ, ਕਿਉਂਕਿ ਇਹ ਬਿਲਕੁਲ ਵੱਖਰੇ ਤਰੀਕੇ ਦੇ ਨਾਲ ਹੈ ਤੇ ਇੰਨੀ ਵੱਧ ਕੀਮਤ, 8 ਕਰੋੜ ਤੋਂ ਉੱਪਰ ਦੀ ਕੀਮਤ ਜਿਹੜੀ ਹੈ, ਤੁਸੀਂ ਯੋਗਦਾਨ ਵਾਸਤੇ ਪੁੱਛ ਰਹੇ ਹੋ, ਲੋਕਾਂ ਨੂੰ ਕਹਿ ਰਹੇ ਹੋ, ਬਾਰ-ਬਾਰ ਅਵੇਅਰ ਕਰ ਰਹੇ ਹੋ, ਕੀ ਪ੍ਰੋਬਲਮ ਕੀ ਹੈ?
ਮੈਮ, ਮੇਰਾ ਨਾਮ ਮਨਪ੍ਰੀਤ ਹੈ, ਪਟਿਆਲੇ ਤੋਂ ਅਸੀਂ। ਤੇ ਬੱਚੇ ਨੂੰ SMA type 1 ਦੀ ਬਿਮਾਰੀ ਹੈ, ਸਪਾਈਨਲ ਮਸਕੂਲਰ ਐਟਰੋਫੀ, ਤੇ ਇਹ 6 ਮਹੀਨੇ ਤੋਂ ਬਾਅਦ ਹੀ ਪਤਾ ਲੱਗਦੀ ਹੈ। ਇਹਦਾ PGI treatment ਚੱਲ ਰਿਹਾ ਚੰਡੀਗੜ੍ਹ ਦੇ ਵਿੱਚ, ਤੇ ਇਹਨੂੰ ਇੰਜੈਕਸ਼ਨ ਲੱਗਣਾ ਜ਼ੋਲਗੈਨਸਮਾ, ਜੋ ਕਿ 8 ਕਰੋੜ 40 ਲੱਖ ਦਾ। ਪਹਿਲਾਂ ਇਹਦੀ ਅਮਾਉਂਟ 16 ਕਰੋੜ ਦੀ ਸੀਗੀ, ਤੇ ਡਾਕਟਰ ਵੱਲੋਂ ਮਤਲਬ ਕਿ ਕੰਪਨੀ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ 8 ਕਰੋੜ 40 ਲੱਖ ਰੁਪਏ ਕੀਤੀ ਹੈ, ਇਹਦੀ ਕੋਸਟ ਬਤਾਈ ਆ ਕਿ ਜੇ ਤੁਸੀਂ ਇੰਨਾ ਕੁ ਵੀ ਕਰੋਗੇ ਤਾਂ ਤੁਹਾਡੇ ਬੱਚੇ ਨੂੰ ਇੰਜੈਕਸ਼ਨ ਮਿਲ ਜੂਗਾ। ਇਹ ਤੋਂ ਇਲਾਵਾ ਅਸੀਂ ਆਪਣੇ ਬੱਚੇ ਨੂੰ ਮਤਲਬ ਕਿ 1 ਸਾਲ ਤੋਂ ਮੈਡੀਸਨ ਦੇ ਰਹੇ ਹਾਂ, ਉਹ ਰਿਸਡੀਪਲਾਮ, ਉਹ ਵੀ ਅਸੀਂ 36 ਲੱਖ ਦੀ ਮੈਡੀਸਨ ਲੈ ਚੁੱਕੇ ਹਾਂ ਮੈਮ। ਹਾਂਜੀ ਮੈਮ।
ਤੁਸੀਂ ਦੱਸਿਆ 36 ਲੱਖ ਦੀ ਦਵਾਈ ਤੱਕ ਆ ਚੁੱਕੀ ਹੈ, ਕਿੱਥੋਂ ਮੈਨੇਜ ਹੋਇਆ ਸਾਰਾ ਕੁਝ? ਕਿਉਂਕਿ ਨਾਰਮਲੀ ਜਦੋਂ ਦਵਾਈਆਂ ਤੇ ਖਰਚੇ ਹੋਣ ਲੱਗ ਜਾਣ ਤਾਂ ਘਰ ਉਥਲ-ਪੁਥਲ ਹੋ ਜਾਂਦੇ ਆ। ਸਭ ਦਾ ਇਹੀ ਕਹਿਣਾ ਵੀ ਹਸਪਤਾਲਾਂ ਦੇ ਚੱਕਰ ਕਿਸੇ ਨੂੰ ਨਾ ਕੱਟਣਾ ਪੈਣ, ਪਰ ਬੱਚਾ ਇੰਨਾ ਛੋਟਾ, ਤੁਸੀਂ ਲੈ ਕੇ ਹਸਪਤਾਲਾਂ 'ਚ ਜਾਂਚ ਕਰਵਾਈ, ਫਿਰ ਇੰਨਾ ਖਰਚਾ ਜਿਹੜਾ ਇਲਾਜ ਦਾ?
ਮੈਮ, ਅਸੀਂ 1 ਸਾਲ ਤੋਂ ਮੀਡੀਆ ਦੇ ਵਿੱਚ ਅਤੇ ਬਾਕੀ ਸਾਰੀ ਕਿਤੇ ਅਸੀਂ ਸਰਕਾਰਾਂ ਕੋਲ ਸਭ ਕਿਤੇ ਜਾ ਰਹੇ ਹਾਂ। ਸਰਕਾਰ ਤਾਂ ਕੋਈ ਹੈਲਪ ਕਰ ਨਹੀਂ ਰਹੀ। ਅਸੀਂ ਮੀਡੀਆ ਦੇ ਰਾਹੀਂ ਆਪਣੇ ਬੱਚੇ ਲਈ ਡੋਨੇਸ਼ਨ ਇਕੱਠੀ ਕਰੀ ਹੈ, ਤਾਂ ਹੁਣ ਸਾਡੇ ਕੋਲ 1 ਕਰੋੜ ਹੋ ਗਿਆ ਸੀ। 1 ਕਰੋੜ ਦੇ ਵਿੱਚੋਂ ਅਸੀਂ 36 ਲੱਖ ਦੀ ਮੈਡੀਸਨ ਲੈ ਚੁੱਕੇ ਹਾਂ ਅਤੇ ਹੁਣ ਸਾਡੇ ਕੋਲ 65 ਲੱਖ ਆ, ਕਿਉਂਕਿ ਬੱਚੇ ਦੀ ਹਜੇ ਮੈਡੀਸਨ ਇੰਜੈਕਸ਼ਨ ਲੱਗਣ ਤੋਂ ਬਾਅਦ ਵੀ 5 ਸਾਲ ਚੱਲੇਗੀ ਮੈਮ। ਅਤੇ ਮਤਲਬ ਕਿ ਇੱਕ ਬੋਟਲ 6 ਲੱਖ ਦੀ ਹੈ, ਅਤੇ ਮਤਲਬ ਦੋ ਬੋਤਲਾਂ ਸਾਨੂੰ 12 ਲੱਖ ਦੀਆਂ ਦੇ ਨਾਲ ਤਿੰਨ ਬੋਤਲਾਂ ਸਾਨੂੰ ਫ੍ਰੀ ਮਿਲੀਆਂ। ਉਹ ਅਸੀਂ ਹੁਣ ਤੱਕ 36 ਲੱਖ ਦੀ ਮੈਡੀਸਨ ਲੈ ਚੁੱਕੇ ਹਾਂ ਮੈਮ। ਅਤੇ ਉਹਦੇ ਨਾਲ ਹੀ ਬੱਚੇ ਦੇ ਵਿੱਚ ਰਿਕਵਰੀ ਹੋਈ ਹੈ, ਕਿਉਂਕਿ ਪਹਿਲਾਂ ਬੱਚਾ ਬੈਠਦਾ ਨਹੀਂ ਸੀ, ਇੰਨੀ ਡੋਲ ਸੀ ਬਿਲਕੁਲ, ਨਾ ਹੀ ਮਤਲਬ ਗਰਦਨ ਖੜਾਉਂਦਾ ਸੀ, ਅਤੇ ਹੁਣ ਬੱਚਾ ਬੈਠਣ ਲੱਗ ਗਿਆ ਅਤੇ ਗਰਦਨ ਵੀ ਖੜਾਉਂਦਾ ਮੈਮ।
ਜਦੋਂ ਇਹ ਬੈਠਣਾ ਸ਼ੁਰੂ ਹੋਇਆ ਆ, ਤੁਹਾਨੂੰ ਲੱਗਿਆ ਵੀ ਸ਼ਾਇਦ ਦਵਾਈ ਦਾ ਅਸਰ ਹੋ ਰਿਹਾ, ਤਾਂ ਤੁਸੀਂ ਥੋੜੇ ਹੋਰ ਹਿੰਮਤੀ ਹੋ ਗਏ ਹੋਵੋਗੇ ਕਿ ਜੇ ਇਲਾਜ ਦੇ ਨਾਲ ਹੀ ਸਭ ਕੁਝ ਬਣਦਾ ਤਾਂ ਕਿਉਂ ਨਾ ਬੱਚੇ ਦੀ ਜਾਨ ਨੂੰ ਬਚਾਇਆ ਜਾਵੇ।
ਮੈਮ ਦੇਖੋ, ਪਹਿਲਾਂ ਇੱਕ ਸਾਲ ਪਹਿਲਾਂ ਇਹ ਦੀਵਾਲੀ ਵੇਲੇ ਇਹ ਵੈਂਟੀਲੇਟਰ ਤੱਕ ਵੀ ਚਲਾ ਗਿਆ ਸੀਗਾ, ਅਤੇ ਅਸੀਂ ਫਿਰ ਬੱਚਾ ਜਦੋਂ ਵੈਂਟੀਲੇਟਰ 'ਤੇ ਚਲਾ ਗਿਆ ਤਾਂ ਸਾਡਾ ਸਾਰਾ ਕੁਝ ਫਿਰ ਬੰਦ ਹੋ ਗਿਆ ਸੀ, ਕਿਉਂਕਿ ਅਸੀਂ ਮੀਡੀਆ ਰਾਹੀਂ ਪਹਿਲਾਂ ਇਕੱਠਾ ਕਰ ਰਹੇ ਸੀ। ਫਿਰ ਅਸੀਂ ਜਦ ਤੱਕ ਬੱਚਾ ਠੀਕ ਨਹੀਂ ਹੋਇਆ ਤਾਂ ਅਸੀਂ ਸ਼ੁਰੂ ਨਹੀਂ ਕੀਤਾ। ਹੁਣ ਅਸੀਂ ਬੱਚਾ ਮਤਲਬ ਬੈਠਣ ਲੱਗ ਗਿਆ, ਰਿਕਵਰੀ ਕਰ ਗਿਆ, ਤਾਂ ਹੁਣ ਅਸੀਂ ਦੁਬਾਰਾ ਸਟਾਰਟ ਕੀਤਾ ਕਿ ਸਾਡੇ ਬੱਚੇ ਦੀ ਅਸੀਂ ਜ਼ਿੰਦਗੀ ਬਚਾਉਣ ਦੇ ਵਿੱਚ ਇਕੱਠਾ ਕਰੀਏ, ਹਾਂਜੀ, ਡੋਨੇਸ਼ਨ ਇਕੱਠੀ ਕਰੀਏ।
ਜ਼ਿਆਦਾਤਰ ਦੇਖਿਆ ਜਾਵੇ, ਜਦੋਂ ਇਹੋ ਜਿਹੀ ਕੋਈ ਪ੍ਰੋਬਲਮ ਹੋਵੇ, ਘਰ ਪਰਿਵਾਰ ਦੇ ਵਿੱਚ ਸਾਰਾ ਕੁਝ ਹਿੱਲ ਜਾਂਦਾ ਇੱਕ ਵਾਰੀ। ਹਿੰਮਤ ਜਟਾਣੀ ਬਹੁਤ ਔਖੀ, ਪਰ ਬੱਚੇ ਦਾ ਮੂੰਹ ਦੇਖ ਕੇ ਸ਼ਾਇਦ ਇੱਕ ਮਾਂ ਦਾ ਦਿਲ ਕਹਿੰਦਾ ਹੋਵੇਗਾ ਕਿ ਮੈਂ ਜਿੰਨਾ ਮਰਜ਼ੀ ਹੋਵੇ, ਜਿੱਥੋਂ ਤੱਕ ਹੋਵੇ, ਮੈਂ ਆਪਣੀ ਵਾਹ ਲਗਾਣੀ ਹੈ।
ਜੀ ਦੇਖੋ, ਬੱਚੇ ਨੂੰ ਬੁਖਾਰ ਵੀ ਹੋ ਜੇ ਤਾਂ ਇੱਕ ਆਪਾਂ ਨੂੰ ਐਂ ਹੁੰਦਾ ਕਿ ਹਾਂ, ਇਹ ਬਿਲਕੁਲ ਠੀਕ ਹੋ ਜੇ, ਇਹਦੀ ਥਾਂ 'ਤੇ ਆਪਾਂ ਨੂੰ ਬੁਖਾਰ ਹੋ ਜੇ। ਹੁਣ ਇਹਨੂੰ ਇੰਨੀ ਵੱਡੀ ਬਿਮਾਰੀ ਹੈ ਤਾਂ ਅਸੀਂ ਪਰ ਮਤਲਬ ਕਿ ਫਿਰ ਵੀ ਅਸੀਂ ਸਟਰਗਲ ਕਰ ਰਹੇ ਹਾਂ ਕਿ ਹਾਂ, ਅਸੀਂ ਆਪਣੇ ਬੱਚੇ ਨੂੰ ਬਚਾਉਣਾ, ਕਿਉਂਕਿ ਅਸੀਂ ਨੇ ਹਿੰਮਤ ਕਰੀ ਹੈ ਕਿ ਹਾਂ, ਆਪਣੇ ਬੱਚੇ ਨੂੰ ਬਚਾਉਣ ਲਈ ਅਸੀਂ 36 ਲੱਖ ਦੀ ਮੈਡੀਸਨ ਲੈ ਚੁੱਕੇ ਹਾਂ, ਤਾਂ ਅਸੀਂ ਇੰਜੈਕਸ਼ਨ ਵੀ ਲਗਵਾ ਸਕਦੇ ਹਾਂ, ਉਹ ਵੀ ਤੁਹਾਡੀ ਸਾਰਿਆਂ ਦੀ ਹੈਲਪ ਦੇ ਨਾਲ।
ਇੰਜੈਕਸ਼ਨ 8 ਕਰੋੜ ਦਾ ਹੈ ਤੇ ਡਾਕਟਰਸ ਦਾ ਕੀ ਕਹਿਣਾ ਕਿ ਉਸ ਤੋਂ ਬਾਅਦ ਇਹ ਠੀਕ ਹੋ ਜਾਏਗਾ ਬਿਲਕੁਲ?
ਜੀ ਮੈਮ, ਪਹਿਲਾਂ ਇਹਦੇ ਟੈਸਟ ਵਗੈਰਾ ਹੋਏ ਸੀਗੇ, ਉਹਦੀ ਰਿਪੋਰਟ ਬਾਹਰੋਂ ਆਈ ਸੀਗੀ, ਤਾਂ ਸਾਨੂੰ ਪਰਮਿਸ਼ਨ ਮਿਲੀ ਸੀਗੀ ਕਿ ਡਾਕਟਰਾਂ ਨੇ ਕਹਿੰਦੇ ਬੱਚਾ ਇੰਜੈਕਸ਼ਨ ਲੈ ਕੇ ਬਿਲਕੁਲ ਠੀਕ ਹੋ ਜਾਏਗਾ, ਆਮ ਬੱਚੇ ਦੀ ਤਰ੍ਹਾਂ ਹੋ ਜਾਏਗਾ ਮੈਮ।
ਜੀ।
ਜੀ।
ਤਾਂ ਇੰਜੈਕਸ਼ਨ ਕਿੱਥੋਂ ਦੀ ਮਿਲਣਾ ਹੈ? ਕਿਉਂਕਿ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਇਹੋ ਜਿਹੀ ਚੀਜ਼ ਅਜੇ ਨਹੀਂ ਪਹੁੰਚੀ ਕਿ ਜਿਹਦੀ ਕੀਮਤ ਇੰਨੀ ਵੱਧ ਹੋਵੇ।
ਮੈਮ, ਇਹ USA America ਦੇ ਵਿੱਚੋਂ ਇੰਜੈਕਸ਼ਨ ਆਏਗਾ। ਜੀ ਮੈਮ।
ਅੱਛਾ ਜੀ, ਤੇ ਪੀਜੀਆਈ ਦੇ ਵਿੱਚ ਇਹਦਾ ਇਲਾਜ ਰੈਗੂਲਰ ਚੱਲ ਰਿਹਾ, ਉਸ ਦੇ ਵਿੱਚ ਡਾਕਟਰਸ ਕੀ ਕਹਿ ਰਹੇ, ਕੁਝ ਇੰਪਰੂਵਮੈਂਟ ਨਜ਼ਰ ਆ ਰਹੀ ਉਹਨਾਂ ਨੂੰ?
ਜੀ ਮੈਮ, ਇੰਜੈਕਸ਼ਨ ਮਤਲਬ ਕਿ ਇੰਜੈਕਸ਼ਨ ਤਾਂ ਬਾਹਰੋਂ ਹੀ ਆਏਗਾ, ਕਿਉਂਕਿ ਆਪਣੇ ਇੰਡੀਆ ਵਿੱਚ ਇਹਦਾ ਟਰੀਟਮੈਂਟ ਹੈਗਾ ਨਹੀਂ। ਇਹ ਮਤਲਬ ਕਿ ਬੱਚਾ ਬਿਲਕੁਲ ਠੀਕ ਹੋਏਗਾ, ਕਿਉਂਕਿ ਇਹਦੇ ਟੈਸਟ ਵਗੈਰਾ ਸਾਰੇ ਨੋਰਮਲ ਆਏ ਨੇ, ਤਾਂ ਇੰਜੈਕਸ਼ਨ ਲੈ ਕੇ ਬਿਲਕੁਲ ਠੀਕ ਹੋ ਜਾਏਗਾ ਮੈਮ ਇਹ।
ਮੈਮ, ਤੁਸੀਂ ਕਿਸੇ ਹੋਰ ਡਾਕਟਰ ਨਾਲ ਸਲਾਹ ਕੀਤੀ ਹੈ? ਜਿਵੇਂ ਹੁਣ ਕਈ ਵਾਰੀ ਇਦਾਂ ਹੁੰਦਾ ਨਾ ਵੀ ਜੇ ਇੱਕ ਤੋਂ ਨਾ ਆਰਾਮ ਆਉਂਦਾ ਹੋਵੇ ਤਾਂ ਆਪਾਂ ਦੂਜੇ ਡਾਕਟਰ ਵੱਲ ਨੂੰ ਭੱਜਦੇ ਹਾਂ। ਤੁਸੀਂ ਸਾਰੇ ਪਾਸੇ ਦੇਖ ਰਹੇ ਹੋ, ਹੱਥ ਪੈਰ ਮਾਰ ਰਹੇ ਹੋ, ਜਦੋਂ ਇਹੋ ਜਿਹੀ ਕੀਮਤ ਬੰਦਾ ਸੁਣਦਾ ਤਾਂ ਸੋਚਦਾ ਕਿ ਇੱਕ ਵਾਰੀ ਹੋਰ ਕਿਸੇ ਨੂੰ ਦਿਖਾ ਦਈਏ। ਕੀ ਸਾਰਿਆਂ ਦੀ ਸੇਮ ਇਹੀ ਚੀਜ਼ ਪ੍ਰੋਬਲਮ ਆ ਰਹੀ?
ਨਹੀਂ ਮੈਮ, ਕਿਉਂਕਿ ਪੀਜੀਆਈ ਤੋਂ ਵੱਧ ਦਾ ਟਰੀਟਮੈਂਟ ਕਿਤੇ ਹੋ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਅਸੀਂ ਪੀਜੀਆਈ ਦੇ ਵਿੱਚ ਹੀ ਟਰੀਟਮੈਂਟ ਕਰਾ ਰਹੇ ਹਾਂ ਬੱਚੇ ਦਾ, ਅਤੇ ਕਿਉਂਕਿ ਪਹਿਲਾ ਬੱਚਾ ਮੇਰਾ ਸੀਗਾ 1.5 ਸਾਲ ਦਾ, ਉਹ ਵੀ ਸੇਮ ਪ੍ਰੋਬਲਮ ਦੇ ਵਿੱਚ ਉਹਦੀ ਡੈਥ ਹੋ ਗਈ ਸੀਗੀ, ਅਤੇ ਹੁਣ ਇਹਨੂੰ ਬੱਚੇ ਨੂੰ ਪ੍ਰੋਬਲਮ ਦੂਜੇ ਨੂੰ ਵੀ ਸੇਮ ਹੋ ਗਈ, ਤਾਂ ਅਸੀਂ ਪਹਿਲਾਂ ਬੱਚੇ ਨੂੰ ਨਹੀਂ ਬਚਾ ਸਕੇ। ਹੁਣ ਅਸੀਂ ਆਪਣੇ ਦੂਜੇ ਬੱਚੇ ਨੂੰ ਜ਼ਰੂਰ ਬਚਾਵਾਂਗੇ, ਉਹ ਵੀ ਤੁਹਾਡੀ ਸਾਰਿਆਂ ਦੀ ਸਹਾਇਤਾ ਦੇ ਨਾਲ।
ਪਹਿਲੇ ਨੂੰ ਵੀ ਸੇਮ ਸੇਮ ਪ੍ਰੋਬਲਮ ਸੀਗੀ?
ਜੀ ਮੈਮ, ਪਹਿਲਾਂ ਬੱਚੇ ਨੂੰ ਵੀ ਸੇਮ ਪ੍ਰੋਬਲਮ ਸੀਗੀ ਅਤੇ ਉਹਦੀ 1.5 ਸਾਲ ਦੀ ਡੈਥ ਹੋ ਗਈ ਸੀਗੀ।
ਤੁਸੀਂ ਡਾਇਗਨੋਸ ਕਰਵਾਇਆ ਸੀ, ਉਦੋਂ ਪਤਾ ਲੱਗਿਆ ਸੀ ਕਿ ਇਹਦੀ ਵਾਰੀ ਤੁਹਾਨੂੰ ਥੋੜਾ ਅਵੇਅਰਨੈਸ ਹੋਈ?
ਨਹੀਂ ਮੈਮ, ਉਹ ਵਾਲਾ ਟੈਸਟ ਵਗੈਰਾ ਇਹ 'ਚ ਹੁੰਦਾ ਨਹੀਂ ਹੈਗਾ ਮੈਮ।
ਹੂੰ
ਹਾਂਜੀ, ਇਹ ਵੀ ਪ੍ਰੋਬਲਮ 6 ਮਹੀਨੇ ਤੋਂ ਬਾਅਦ ਹੀ ਬੱਚੇ ਵਿੱਚ ਦਿਖਦੀ ਹੈ ਮੈਮ।
ਹੂੰ ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ?
ਜੀ ਮੈਮ।
ਬੱਚੇ ਨੂੰ ਲੈ ਕੇ ਅੱਜ ਖੜੇ ਹੋ, ਸ਼ਾਇਦ ਮੈਨੂੰ ਲੱਗਦਾ ਹੈ ਕਿ ਇੱਕ ਮਾਪਿਓ ਜਿਹੜੇ ਨੇ ਉਹ ਸਾਰੀ ਵਾਹ ਲਾ ਦਿੰਦੇ ਨੇ ਕਿ ਬੱਚੇ ਨੂੰ ਕੁਝ ਨਾ ਹੋ ਜਾਵੇ।
ਅਸੀਂ ਮਤਲਬ ਡੇਲੀ ਕਿਤੇ ਨਾ ਕਿਤੇ ਜਾਂਦੇ ਰਹਿੰਦੇ ਹਾਂ। ਅੱਜ ਅਸੀਂ ਸਵੇਰ ਦੇ ਲੁਧਿਆਣੇ ਆਏ ਹਾਂ ਅਤੇ ਹਰ ਇੱਕ ਜਿੱਥੇ ਸਾਨੂੰ ਉਮੀਦ ਹੈ, ਅਸੀਂ ਹਰ ਇੱਕ ਬੰਦੇ ਨਾਲ ਗੱਲ ਕਰ ਰਹੇ ਹਾਂ ਅਤੇ ਸਾਰੇ ਸਾਡਾ ਸਾਥ ਵੀ ਦੇ ਰਹੇ ਨੇ। ਅਤੇ ਮੈਨੂੰ ਉਮੀਦ ਹੈ ਵੀ ਜਿਵੇਂ ਤੁਸੀਂ ਸਾਰੇ ਜਣੇ ਸਾਥ ਦੇ ਰਹੇ ਹੋ, ਵੀ ਇਸ ਨਾਲ ਆਪਾਂ ਜਿਹੜਾ ਰਿਦਮ ਇੰਜੈਕਸ਼ਨ ਆ ਬਹੁਤ ਜਲਦੀ ਲਗਵਾ ਲਾਂਗੇ। ਅਤੇ ਮੈਨੂੰ ਤੁਹਾਡੇ ਸਾਰਿਆਂ ਦੀ ਸਾਥ ਦੀ ਬਹੁਤ ਜ਼ਰੂਰਤ ਹੈ ਅਤੇ ਸਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਬੱਚੇ ਦੀ ਹੈਲਪ ਕਰੋ ਤਾਂ ਕਿ ਬੱਚਾ ਆਪਣੇ ਵਾਂਗ ਜਿਹੜੀ ਜ਼ਿੰਦਗੀ ਵਧੀਆ ਬਤੀਤ ਕਰੇ ਜੀ।
ਕਈ ਵਾਰੀ ਬੇਬਸ ਨਹੀਂ ਮਹਿਸੂਸ ਕਰਦੇ ਆਪਣੇ ਆਪ ਨੂੰ ਕਿ ਪਹਿਲਾਂ ਵੀ ਤੁਸੀਂ ਜਿਵੇਂ ਦੱਸਿਆ ਕਿ ਇੱਕ ਪ੍ਰੋਬਲਮ ਤੁਸੀਂ ਦੇਖੀ, ਉਹ ਤੋਂ ਬਾਹਰ ਆਉਣਾ, ਫਿਰ ਬੱਚੇ ਨੂੰ ਦੁਬਾਰਾ ਇਹ ਹੋਣਾ, ਕਈ ਵਾਰੀ ਮਨ ਨਹੀਂ ਭਰ ਜਾਂਦਾ ਕਿ ਇਹੋ ਜਿਹੀ ਚੀਜ਼ ਕਿਉਂ ਸਾਡੇ ਨਾਲ ਹੋ ਰਹੀ ਹੈ? ਰੱਬ ਨਾਲ ਤਾਂ ਨਹੀਂ ਕੋਈ ਸ਼ਿਕਵਾ?
ਦੇਖੋ, ਰੱਬ ਨੂੰ ਆਪਾਂ ਕੁਛ ਕੋਈ ਦੋਸ਼ ਨਹੀਂ ਦੇ ਸਕਦੇ। ਆਪਾਂ ਨੂੰ ਹਿੰਮਤ ਉਹਨਾਂ ਨਹੀਂ ਦੇ, ਰੱਬ ਹੀ ਦੇ ਰਿਹਾ ਕਿ ਹਾਂ, ਆਪਾਂ ਬੱਚੇ ਲਈ ਲੜ ਸਕਦੇ ਹਾਂ। ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਹੈ ਕਿ ਹਾਂ, ਤੁਸੀਂ ਬੱਚੇ ਨੂੰ ਖੁਦ ਹੀ ਦੇਖ ਲਓ ਕਿ ਕਿੰਨਾ ਮਾਸੂਮ ਹੈ। ਸਾਨੂੰ ਵੀ ਐਂ ਹੁੰਦਾ ਕਿ ਸਾਡਾ ਬੱਚਾ ਵੀ ਬਿਲਕੁਲ ਆਮ ਬੱਚਿਆਂ ਦੀ ਤਰ੍ਹਾਂ ਹੋਵੇ। ਉਹ ਤੁਹਾਡੇ ਸਾਰੇ ਦੀ ਸਹਿਯੋਗ ਦੀ ਲੋੜ ਹੈ ਕਿ ਹਾਂ, ਸਾਡਾ ਬੱਚਾ ਠੀਕ ਹੋ ਜੇ।
ਰਿਦਮ, ਠੀਕ ਹੋ ਤੁਸੀਂ?
ਹਾਂਜੀ, ਬੋਲੋ, ਅੱਛਾ ਬੋਲੋ।
ਠੀਕ ਹੋ?
ਕੁੱਕ।
ਇਹ ਕੌਣ ਹੈ?
ਕੁੱਕ।
ਨਹੀਂ, ਕੌਣ ਹੈ?
ਇਹ ਕੌਣ ਨੇ?
ਦੱਸੋ ਕੌਣ ਹੈ?
ਰਿਦਮ।
ਅੱਛਾ, ਇਹ ਕੌਣ ਹੈ?
ਇਹ ਸੰਗ ਰਿਹਾ।
ਫਿਸ਼ ਦੇਖਣੀ ਹੈ?
ਪਿਕਚਰ।
ਫਿਸ਼ ਦੇਖਣੀ ਹੈ?
ਹਾਂ।
ਚਲੋ ਫਿਸ਼ ਦੇਖਣ ਚਲੀਏ।
ਓਕੇ।
ਓਕੇ।
ਤਾਂ ਮੈਮ, ਜਿਵੇਂ ਤੁਸੀਂ ਅਪੀਲ ਕੀਤੀ ਹੈ, ਹੁਣ ਤੱਕ ਡੋਨੇਸ਼ਨਸ ਦੀ ਦੌਰ ਜਿਹੜਾ ਤੁਸੀਂ ਚੱਲ ਰਿਹਾ, ਉਹਦੇ ਵਿੱਚ ਕੁਝ ਯੋਗਦਾਨ ਲੋਕਾਂ ਨੇ ਪਾਇਆ, ਕੁਝ ਇਕੱਠਾ ਹੋਇਆ ਸਰ?
ਹਾਂਜੀ ਮੈਮ, ਸਾਡੇ ਕੋਲ ਇਸ ਟਾਈਮ 65 ਲੱਖ ਰੁਪਇਆ ਰਹਿ ਗਿਆ ਜੀ ਅਤੇ 1 ਕਰੋੜ ਪਲੱਸ ਹੋ ਗਿਆ ਸੀਗਾ। ਫਿਰ ਉਹਦੇ ਵਿੱਚੋਂ 36 ਲੱਖ ਰੁਪਏ ਦੀ ਮੈਡੀਸਿਨ ਲੈ ਲਈ ਹੈ ਅਤੇ ਹੁਣ ਮਤਲਬ ਆਪਣੇ ਕੋਲ 65 ਲੱਖ ਰੁਪਇਆ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਇਆ ਜੀ ਮੈਮ।
ਸਰ, ਮੈਮ, ਕੀ ਕਹਿਣਾ ਚਾਹੁੰਦੇ ਹੋ, ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਮ ਦੇਖੋ, ਅਪੀਲ ਤਾਂ ਇਹੀ ਕਰਦੇ ਹਾਂ, ਸਾਡੀ ਸਰਕਾਰ ਕੋਈ ਹੈਲਪ ਨਹੀਂ ਕਰ ਰਹੀ। ਤੁਹਾਡੀ ਆਮ ਪਬਲਿਕ, NRI ਭਾਈ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਬੱਚੇ ਨੂੰ ਠੀਕ ਕਰ ਸਕਦੇ ਹਾਂ ਅਤੇ ਇਹਨੂੰ ਆਪਾਂ ਨਵੀਂ ਜ਼ਿੰਦਗੀ ਦੇ ਸਕਦੇ ਹਾਂ।
NRI ਵੀਰਾਂ ਦੇ ਕਾਲ ਆਉਂਦੇ, ਕਿਉਂਕਿ ਜਦੋਂ ਵੀ ਪੰਜਾਬ 'ਚ ਕੋਈ ਆਫਤ ਹੋਵੇ, ਚਾਹੇ ਕੁਝ ਵੀ ਹੋਵੇ, ਲੋੜਵੰਦ ਹੋਵੇ, ਤਾਂ ਮੈਨੂੰ ਲੱਗਦਾ ਕਿ NRI ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਂਦੇ ਆ। ਕਿਸੇ ਨੇ ਗੱਲਬਾਤ ਕੀਤੀ ਇਸ ਬਾਬਤ?
ਹਾਂਜੀ, ਮੈਨੂੰ ਕਾਲ ਆਉਂਦੀ ਹੈ, ਜਿਵੇਂ ਅਸੀਂ ਰਾਤ ਨੂੰ ਕਈ ਵਾਰ ਸੁੱਤੇ ਹੁੰਦੇ ਨਾ, ਸਾਨੂੰ ਸੁੱਤੇ ਪਏ ਨੂੰ ਵੀ ਕਾਲ ਆ ਜਾਂਦੇ ਆ, ਪੁੱਛਦੇ ਨੇ ਵੀ ਅਸੀਂ ਤੁਹਾਡੀ ਵੀਡੀਓ ਦੇਖੀ, ਬੇਟੇ ਨੂੰ ਕਿਵੇਂ ਕੀ ਪ੍ਰੋਬਲਮ ਹੈ, ਵੀ ਕਿਵੇਂ ਇਲਾਜ ਹੋਇਆ। ਫਿਰ ਉਹਨੂੰ ਦੱਸਦੇ ਹਾਂ, ਮਤਲਬ ਉਹਨਾਂ ਦਾ ਦਿਲ ਬਹੁਤ ਵੱਡਾ ਹੈ, ਮਤਲਬ ਬਹੁਤ ਵਧੀਆ ਹੈਲਪ ਕਰ ਦਿੰਦੇ ਨੇ ਬੱਚੇ ਦੀ, ਕਿਉਂਕਿ ਇੱਕ ਬੱਚਾ ਪੰਜਾਬ ਤੋਂ ਹੈ ਅਤੇ ਇੱਕ ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਵੀ ਬੱਚੇ ਹੈਗੇ ਆ ਨਾ, ਵੀ ਫੈਮਿਲੀ ਸਾਡੀ ਦੂਰ ਆ, ਅਤੇ ਉਹ ਕਹਿੰਦੇ ਨੇ ਯਾਰ ਵੀ ਕੋਈ ਫਿਕਰ ਨਾ ਕਰੋ, ਵੀ ਜਿੰਨਾ ਹੋ ਸਕਿਆ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਅਤੇ ਰਿਦਮ ਨੇ ਬਿਲਕੁਲ ਤੰਦਰੁਸਤ ਹੋ ਜਾਣਾ। ਇਹੀ ਹੌਸਲੇ ਦੇ ਨਾਲ ਮੈਂ ਤੁਰਿਆ ਫਿਰਾਂ ਜੀ ਮੈਮ।
ਜੀ। ਮੈਮ, ਸਾਡੇ ਗੁਰੂ ਸਾਹਿਬ ਵੀ ਜਿਹੜੇ ਹੈ ਬਾਣੀ 'ਚ ਵੀ ਲਿਖ ਕੇ ਸਾਰਾ ਕੁਝ ਦੱਸ ਗਏ ਵੀ ਦਸਵੰਧ ਕੱਢਣਾ ਜ਼ਰੂਰੀ ਹੈ, ਤੇ ਸਾਡੀ ਆਮ ਜਨਤਾ ਜਦੋਂ ਹੋਟਲਾਂ 'ਚ ਬਹਿ ਕੇ ਖਾਂਦੀ ਹੈ ਨਾ, ਤਾਂ ਮੈਨੂੰ ਲੱਗਦਾ ਉੱਥੇ ਹੀ ਕਿੰਨੇ ਕਿੰਨੇ ਹਜ਼ਾਰਾਂ ਦੇ ਬਿੱਲ ਬਣ ਜਾਂਦੇ, ਪਰ ਜਦੋਂ ਡੋਨੇਸ਼ਨ ਦੀ ਵਾਰੀ ਆਉਂਦੀ ਸ਼ਾਇਦ ਉਹ ਹੱਥ ਘੁੱਟ ਲੈਂਦੇ ਆ ਕਿ ਅਸੀਂ ਆਪਣੇ ਘਰ ਦੇ ਵਿੱਚ ਖਰਚਾ ਕਰ ਦਈਏ। ਉਹਨਾਂ ਵਾਸਤੇ ਕੀ ਸੁਨੇਹਾ ਹੈ ਕਿ ਜਿਹੜੇ ਦਸਵੰਧ ਕੱਢਣੇ ਜ਼ਰੂਰੀ ਆ, ਉਹ ਕਿੰਨਾ ਕੁ ਤੁਸੀਂ ਉਸ ਚੀਜ਼ ਨੂੰ ਸਮਝਦੇ ਹੋ?
ਦੇਖੋ, ਦਸਵੰਧ ਹਰ ਕੋਈ ਕੱਢਦਾ ਤੇ ਜਿੱਥੇ ਮਤਲਬ ਲੋੜ ਹੈ ਤੁਹਾਨੂੰ ਉੱਥੇ ਹੀ ਦੇਣਾ ਚਾਹੀਦਾ, ਕਿਉਂਕਿ ਗੁਰਦੁਆਰਿਆਂ, ਮੰਦਰਾਂ ਸਾਰੇ ਕਿਤੇ ਹੈਗਾ, ਸਭ ਕੁਛ ਹੈਗਾ।
ਜੀ।
ਜਿੱਥੇ ਲੋੜ ਹੈ ਤੁਸੀਂ ਪਲੀਜ਼ ਉੱਥੇ ਦਿਓ।
ਹੂੰ।
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ।
ਜੀ। ਜੀ। ਤਾਂ ਤੁਸੀਂ ਦੇਖੋ, ਬੱਚੇ ਰਿਦਮਵੀਰ ਵਾਸਤੇ, ਉਸਦੀ ਜ਼ਿੰਦਗੀ ਬਚਾਉਣ ਵਾਸਤੇ ਇਹ ਮਾਪਿਓ ਲਗਾਤਾਰ ਲੱਗੇ ਹੋਏ ਆ, ਦਿਨ ਰਾਤ ਇੱਕ ਕਰਦੇ ਆ, ਕਦੀ ਕਿਸੇ ਦੇ ਕੋਲ ਜਾ ਕੇ ਉਹਨਾਂ ਨੂੰ ਆਪਣੇ ਬੱਚੇ ਬਾਰੇ ਦੱਸਦੇ ਤੇ ਕਦੀ ਕਿਸੇ ਨੂੰ ਜਾ ਕੇ ਦੱਸਦੇ ਆ। ਤਾਂ ਸੋਸ਼ਲ ਮੀਡੀਆ ਦੀ ਪਾਵਰ ਅੱਜ ਦੇਖਣ ਨੂੰ ਮਿਲੇਗੀ, ਕਿਉਂਕਿ ਅੱਜ ਤੁਸੀਂ ਸਕੈਨਰ ਦੇਖ ਰਹੇ ਹੋ, ਇਹਨਾਂ ਦੇ ਕੰਟੈਕਟ ਨੰਬਰ ਵੀ ਹੈਗੇ ਆ, ਵੀ ਜ਼ਰੂਰ ਅਸੀਂ ਸ਼ੇਅਰ ਕਰਾਂਗੇ, ਕਿਉਂਕਿ ਇਹ ਵੀਡੀਓ ਸਿਰਫ ਉਹਨਾਂ ਵਾਸਤੇ ਹੈ ਜਿਹੜੇ ਕਿ ਸ਼ਾਇਦ ਸਮਝਦੇ ਕਿ ਜ਼ਿੰਦਗੀ ਦੇ ਵਿੱਚ ਜੇਕਰ ਤੁਸੀਂ ਦਸਵੰਧ ਕੱਢਣਾ ਸ਼ੁਰੂ ਕਰ ਦੋਗੇ ਤਾਂ ਤੁਹਾਡੀ ਕਮਾਈ ਦੇ ਵਿੱਚ ਹੀ ਵਾਧਾ ਹੋਏਗਾ। ਤਾਂ ਜਿਹੜੇ ਦਸਵੰਧ ਤੁਸੀਂ ਸ਼ਾਇਦ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਜਾ ਜਾ ਦਿੰਦੇ ਹੋ, ਉਹਨਾਂ ਦੀ ਗੋਲਕਾਂ ਜਿਹੜੀਆਂ ਭਰਦੇ ਹੋ, ਉਹ ਦਸਵੰਧ ਸ਼ਾਇਦ ਕੁਝ ਛੋਟੀ ਜਿਹੀ ਕੀਮਤ ਹੀ ਤੁਹਾਡੀ ਇਸ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਯੋਗਦਾਨ ਪਾ ਸਕਦੀ ਹੈ। ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਸਮਝਦੇ ਨੇ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰਨਾ ਚਾਹੁੰਦੇ ਹਾਂ ਜਾਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਹਾਂ। ਦੇਖੋ, ਚੈਰਿਟੀ ਜਿਹੜੀ ਹੈ ਉਹ ਹਰ ਕਿਸੇ ਥਾਂ ਦੇ ਉੱਤੇ ਲੋਕ ਸੋਚਦੇ ਜ਼ਰੂਰ ਹੈ, ਪਰ ਕਰਨ ਦਾ ਸਹੀ ਢੰਗ ਨਹੀਂ ਮਿਲਦਾ, ਸਹੀ ਰਾਹ ਨਹੀਂ ਮਿਲਦਾ। ਤਾਂ ਇਹ ਬਿਲਕੁਲ ਲੋੜਵੰਦ ਨੇ, ਕਿਉਂਕਿ ਅਸੀਂ ਵੀ ਜੇ ਅਸੀਂ ਗੱਲਬਾਤ ਕੀਤੀ ਹੈ ਤਾਂ ਸਾਰਾ ਕੁਝ ਜਾਂਚ ਪੜਤਾਲ ਕਰਕੇ ਕੀਤੀ ਕਿ ਕਿਸ ਤਰੀਕੇ ਨਾਲ ਲੋੜਵੰਦ ਹੈਗੇ ਆ ਜਾਂ ਨਹੀਂ, ਕਿਉਂਕਿ ਲੋਕ ਕਈ ਵਾਰੀ ਘਬਰਾ ਜਾਂਦੇ ਕਿ ਜੇ ਅਸੀਂ ਇਹਦਾ ਸੋਸ਼ਲ ਮੀਡੀਆ ਰਾਹੀਂ ਡੋਨੇਸ਼ਨ ਕਰਾਂਗੇ ਤਾਂ ਸ਼ਾਇਦ ਉਹ ਸਹੀ ਥਾਂ ਤੇ ਪਹੁੰਚੇਗੀ ਜਾਂ ਨਹੀਂ ਪਹੁੰਚੇਗੀ। ਪਰ ਬੱਚਾ ਤੁਸੀਂ ਦੇਖਿਆ, ਇਹ ਮਾਸੂਮ ਦਾ ਕੋਈ ਕਸੂਰ ਨਹੀਂ ਸੀ ਜੋ ਇਹਨੂੰ ਇਸ ਇਹੋ ਜਿਹੀ ਭਿਆਨਕ ਬਿਮਾਰੀ ਹੋ ਗਈ। ਉਹ ਮਾਂ ਬੇਬਸ ਜਿਹਨੇ ਪਹਿਲਾਂ ਵੀ ਆਪਣਾ ਬੱਚਾ ਇਸੇ ਬਿਮਾਰੀ ਦੇ ਵਿੱਚ ਖੋਇਆ, ਪਰ ਹੁਣ ਇਹ ਜੱਦੋ-ਜਹਿਦ ਜਿਹੜੀ ਲੱਗੀ ਹੋਈ ਹੈ ਕਿ 2.5 ਸਾਲਾਂ ਦੇ ਰਿਦਮਵੀਰ ਨੂੰ ਬਿਲਕੁਲ ਤੰਦਰੁਸਤ ਕਰ ਦਿੱਤਾ ਜਾਵੇ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਆਮ ਰੂਟੀਨ ਵਾਂਗੂ ਇਸ ਦੇ ਵੱਲੋਂ ਗੁਜ਼ਾਰੀ ਜਾਵੇ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਡੋਨੇਸ਼ਨਸ ਦੇ ਜਿਹੜੀ ਝੜੀ ਲੱਗ ਜਾਵੇ, ਕਿਉਂਕਿ ਮੈਂ ਤਾਂ ਝੜੀ ਕਹੂੰਗੀ ਕਿ ਕੀਮਤ ਹੀ 8 ਕਰੋੜ ਹੈ, 65 ਲੱਖ ਇਹਨਾਂ ਕੋਲ ਹੈਗਾ, ਤਾਂ ਥੋੜ੍ਹਾ ਥੋੜ੍ਹਾ ਯੋਗਦਾਨ ਤੁਹਾਡਾ ਸ਼ਾਇਦ ਇਸ ਬੱਚੇ ਦੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਨੂੰ ਬਚਾਉਣ ਵਾਸਤੇ ਯੋਗਦਾਨ ਜਿਹੜਾ ਪਾਇਆ ਜਾ ਸਕਦਾ।
ਠੀਕ ਤੁਰਨਾ।
ਤੁਰਨ ਦਾ।
ਕੋਈ ਨਹੀਂ ਪੁੱਤ।
ਤਾਂ ਦੇਖੋ, ਬਾਰ-ਬਾਰ ਰਿਦਮ, ਅਸੀਂ ਇੰਟਰਵਿਊ ਖਤਮ ਕਰ ਚੁੱਕੇ ਸੀ, ਬਟ ਰਿਦਮ ਦੀ ਜਿੱਦ ਹੈ ਕਿ ਉਹ ਤੁਰਨਾ ਚਾਹੁੰਦਾ। ਤੁਸੀਂ ਦੇਖੋ ਬੱਚੇ 'ਚ ਕਿੰਨਾ ਜਜ਼ਬਾ ਹੈ। ਜੇ ਨਾਰਮਲੀ ਕਿਸੇ ਬੱਚੇ ਨੂੰ ਬੁਖਾਰ ਵੀ ਹੋਵੇ ਨਾ ਤਾਂ ਉਹ ਢਹਿ ਢੇਰੀ ਹੋ ਜਾਂਦੇ ਨੇ, ਤੇ ਮੈਨੂੰ ਤਾਂ ਬੱਚੇ ਨੂੰ ਦੇਖ ਕੇ ਕੁਝ ਹੋ ਰਿਹਾ ਵੀ ਕਿਸ ਤਰੀਕੇ ਨਾਲ ਉਹਦੇ ਮਨ ਦੇ ਵਿੱਚ ਇਹ ਆ ਰਿਹਾ ਕਿ ਮੈਂ ਤੁਰਾਂ, ਤੇ ਮਾਂ ਵਿਚਾਰੀ ਗੋਦੀ ਚੱਕ ਰਹੀ ਵਾਰ-ਵਾਰ ਕਿ ਮੈਂ ਥੱਲੇ ਨਾ ਲਾਵਾਂ, ਠੰਡ ਹੈਗੀ ਹੈ, ਪਰ ਉਹਦੀ ਜਿੱਦ ਹੈ ਕਿ ਮੈਂ ਤੁਰਨਾ ਚਾਹੁੰਦਾ। ਮੈਮ, ਘਰ ਵੀ ਇੱਦਾਂ ਹੀ ਕਰਦਾ, ਕਹਿੰਦਾ ਬਾਰ-ਬਾਰ ਕਿ ਮੈਂ ਤੁਰਨਾ ਚਾਹੁੰਦਾ?
ਜੀ ਮੈਮ, ਇਹਨੂੰ ਐ ਹੁੰਦਾ ਕਿ ਮੈਂ ਵੀ ਤੁਰਾਂ ਬੱਚਿਆਂ ਦੀ ਤਰ੍ਹਾਂ। ਇਹ ਬਾਹਰ ਦੇਖਦਾ, ਫਿਰ ਕਹੇਗਾ ਮੰਮਾ ਮੈਨੂੰ ਖੜਾ ਕਰੋ ਕਿ ਮੈਂ ਤੁਰਨਾ ਹੁਣ।
ਤੁਰਨਾ ਤੁਸੀਂ? ਤੁਰ ਕੇ ਦਿਖਾਓ, ਚਲੋ ਆਜੋ, ਆ ਜਾ, ਤੁਰੇਗਾ?
ਚਲੋ ਚਲੋ।
ਇਹ 1 2 3।
ਪਾਪਾ ਤਰਾਨਗੇ, ਪਾਪਾ ਤਰਾਨਗੇ।
ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।